ਸਾਰੇ ਬਹੁਤ ਗਲਤ ਹੋ ਰਿਹਾ ਵਾ, ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਵਾ। ਸਾਨੂੰ ਸਾਡਾ ਸਕੂਲ ਉਵੇਂ ਹੀ ਚਾਹੀਦਾ ਜਿਵੇਂ ਪਹਿਲਾਂ ਸੀਗਾ। ਟੀਚਰ ਵੀ ਸਾਨੂੰ ਸਟਾਫ ਉਹੀ ਚਾਹੀਦਾ, ਬਹੁਤ ਵਧੀਆ ਵਾ। ਬੱਚੇ ਸਾਡੇ ਇੱਥੇ ਹੀ ਪੜ੍ਹਦੇ ਆ ਸਾਰੇ ਵੀ, ਬਹੁਤ ਵਧੀਆ। ਸਾਨੂੰ ਇਨਸਾਫ ਚਾਹੀਦਾ, ਸਾਡੇ ਟੀਚਰ ਉਹੀ ਵਾਪਸ ਆਉਣ।
ਜਿਸ ਤਰ੍ਹਾਂ ਸਕੂਲ ਦੇ ਟੀਚਰਾਂ ਤੇ ਇਲਜ਼ਾਮ ਲਗਾਏ ਜਾ ਰਹੇ ਆ, ਉਹ ਸੱਚ ਆ ਝੂਠ ਆ?
ਨਹੀਂ ਸਰ, ਝੂਠ ਆ, ਨਜਾਇਜ਼ ਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀ ਇੱਥੇ ਟੀਚਰਸ ਕੋਲੇ ਸਾਰਿਆਂ ਕੋਲੇ ਪੜ੍ਹੀ ਹੋਈ ਹਾਂ। ਮੈਂ ਇੱਥੇ ਮ, ਲਗਭਗ ਛੇ ਸੱਤ ਸਾਲ ਪੜ੍ਹੀ ਹੋਈ ਹਾਂ ਇਹਨਾਂ ਟੀਚਰਾਂ ਕੋਲ ਹੀ, ਤੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਟੀਚਰਾਂ ਨੇ ਕਦੀ ਕਿਸੇ ਬੱਚੇ ਨਾਲ ਨਾਜਾਇਜ਼ ਕੁਛ ਕੀਤਾ ਹੋਊਗਾ। ਵੀ ਜਿਹੜੇ ਇਹਨਾਂ ਤੇ ਇਲਜ਼ਾਮ ਲੱਗ ਰਹੇ, ਮੈਨੂੰ ਨਹੀਂ ਲੱਗਦਾ ਵੀ ਕਦੀ ਇਹ ਸੱਚ ਹੋ ਸਕਦੇ ਆ, ਤੇ ਟੀਚਰਾਂ ਨੂੰ ਸਾਡਿਆਂ ਨੂੰ ਇਨਸਾਫ ਦੇਣਾ ਚਾਹੀਦਾ ਵਾ।
ਜਿਸ ਅ, ਜਿਸ ਤਰ੍ਹਾਂ ਲੋਕ ਖੜੇ ਆ, ਸਰਪੰਚ ਸਾਹਿਬਾਨ ਖੜੇ ਆ, ਉਹਨਾਂ ਨੇ ਕਿਹਾ ਕਿ ਉਹ ਬੱਚੇ ਨੂੰ ਸਮਝਾ ਕੇ ਘਰ ਭੇਜ ਦਿੱਤਾ ਗਿਆ, ਪਰ ਪਰਿਵਾਰ ਨੇ ਦੋਸ਼ ਲਗਾਏ ਕਿ ਬੱਚੇ ਨੂੰ ਕੁੱਟਿਆ ਗਿਆ, ਜਾਤੀ ਸ਼ਬਦ ਬੋਲੇ ਗਏ, ਜਲੀਲ ਕੀਤਾ ਗਿਆ, ਗੇਟ ਕੀਪਰਾਂ ਦੇ ਵੱਲੋਂ ਵੀ ਕੁੱਟਿਆ ਮਾਰਿਆ ਗਿਆ, ਸਕੂਲ ਨੇ ਬਹੁਤ ਜਿਹੜਾ ਕਿ ਦੁਰਵਿਵਹਾਰ ਕੀਤਾ। ਇਸ ਤਰ੍ਹਾਂ ਦੇ ਇਲਜ਼ਾਮ ਲਗਾ ਕੇ ਇਹ ਜਿਹੜਾ ਪਰਚਾ ਕੀਤਾ ਗਿਆ ਵਾ, ਤੁਹਾਡਾ ਕੀ ਕਹਿਣਾ?
ਸਰ, ਇਦਾਂ ਤਾਂ ਨਹੀਂ ਹੋ ਸਕਦਾ ਵੀ ਟੀਚਰ ਇੰਨੇ ਤਾਂ ਕੁੱਟ ਨਹੀਂ ਸਕਦੇ ਬੱਚੇ ਨੂੰ। ਅਸੀਂ ਵੀ ਪੜ੍ਹਦੇ ਰਹੇ, ਸਾਡੀ ਵੀ ਗਲਤੀ ਹੁੰਦੀ ਸੀ, ਬਟ ਸਾਨੂੰ ਪਿਆਰ ਨਾਲ ਸਮਝਾਉਂਦੇ ਸੀ ਟੀਚਰ। ਤੁਸੀਂ ਖੁਦ ਉਹਨਾਂ ਨੂੰ ਮਿਲ ਕੇ ਦੇਖ ਲਿਓ ਵੀ ਉੱਦਾਂ ਦੇ ਟੀਚਰ ਹੈ ਹੀ ਨਹੀਂ, ਕਿਉਂਕਿ ਉਹਨਾਂ ਦੇ ਖੁਦ ਦੇ ਵੀ ਬੱਚੇ ਘਰੇ ਹੈਗੇ ਆ, ਵੀ ਇੱਦਾਂ ਉਹ ਬੱਚੇ ਨਾਲ ਕਦੀ ਵੀ ਨਾ ਕਰਨਗੇ।
ਐ ਹੋ ਹੀ ਨਹੀਂ
ਹੋ ਹੀ ਨਹੀਂ ਸਕਦਾ, possible ਹੀ ਨਹੀਂ ਹੈ।
ਬੱਚੇ ਨੂੰ ਕੁੱਟ ਸਕਦੇ ਕਦੀ ਵੀ, ਸਟਾਫ ਇੰਨਾ ਵਧੀਆ
ਸਰ, ਬਿਲਕੁਲ ਗਲਤ ਹੈ। ਟੀਚਰ ਬਹੁਤ ਵਧੀਆ ਨੇ ਸਕੂਲ ਦੇ। ਜਦੋਂ ਵੀ ਕੋਈ ਗੱਲ ਹੁੰਦੀ, ਪੇਰੈਂਟਸ ਨੂੰ ਪਹਿਲਾਂ ਦੱਸਿਆ ਜਾਂਦਾ ਵੀ ਤੁਸੀਂ ਆਪਣੇ ਬੱਚੇ ਦੀ ਆਹ ਹਰਕਤ ਕੀਤੀ ਹੈ, ਸਕੂਲ ਆਓ।
ਤਿੰਨ ਦਿਨਾਂ ਬਾਅਦ ਜਿਹੜੀ ਕਿ ਇਹ ਡੈਥ ਹੁੰਦੀ ਆ, ਚਾਰਾਂ ਦਿਨਾਂ ਬਾਅਦ, ਦੋ ਤਿੰਨ ਦਿਨ ਵਿੱਚ ਪੈ ਗਏ ਆ ਤੇ ਸਾਰਾ ਇਲਜ਼ਾਮ ਆ ਜਿਹੜਾ ਸਕੂਲ ਦੇ ਟੀਚਰਾਂ ਤੇ ਲਗਾ ਦਿੱਤਾ ਗਿਆ।
ਬਿਲਕੁਲ ਗਲਤ ਹੈ ਸਰ। ਟੀਚਰ ਬਹੁਤ ਵਧੀਆ ਨੇ, ਸਾਡੇ ਬੱਚੇ ਵੀ ਇੱਥੇ ਹੀ ਪੜ੍ਹਦੇ ਨੇ ਸਰ।
ਪੁਲਿਸ ਪ੍ਰਸ਼ਾਸਨ ਕੱਲ ਨਹੀਂ ਕਰ ਰਿਹਾ ਸੀਗਾ ਜਿਹੜਾ ਕਿ ਪਰਚਾ, ਉਹਨਾਂ ਨੇ ਕਿਹਾ ਕਿ ਤਫਤੀਸ਼ ਕਰਾਂਗੇ, ਪਰ ਜ਼ੋਰ ਪਾ ਕੇ ਜਿਹੜਾ ਕਿ ਰੋਡ ਜਾਮ ਕਰਕੇ ਧੱਕੇ ਨਾਲ ਪਰਚਾ ਕਰਵਾਇਆ ਗਿਆ।
ਨਹੀਂ ਸਰ, ਜੇ ਪਰਚਾ ਇਹਨਾਂ ਤੇ ਨਜਾਇਜ਼ ਕੀਤਾ ਗਿਆ, ਜੇ ਨਾ ਹੋਇਆ ਵੀ ਅਸੀਂ ਸਾਹਮਣੇ ਆਵਾਂਗੇ ਸਰ, ਸਾਰੇ ਨਾਲ ਅਸੀਂ।
ਆਉਣ ਵਾਲਾ ਸਮਾਂ ਜਿਹੜਾ ਤੁਸੀਂ ਜੇਕਰ ਪਰਚਾ ਨਹੀਂ ਕੈਂਸਲ ਹੁੰਦਾ ਟੀਚਰ ਸਾਹਿਬਾਨਾਂ ਦੇ ਉੱਪਰ, ਤੁਹਾਡਾ ਕਿਸ ਤਰ੍ਹਾਂ ਦਾ
ਧਰਨੇ ਲਗਾਵਾਂਗੇ ਸਰ, ਆਪਣੇ ਬੱਚਿਆਂ ਦਾ ਭਵਿੱਖ ਨਹੀਂ ਖਰਾਬ
ਸਰ ਜੀ, ਬੱਚੇ ਪੜ੍ਹਨਗੇ ਕੀ ਬਣਨਗੇ? ਕੋਈ ਤਰੱਕੀ ਨਹੀਂ ਕਰੂਗਾ, ਸਾਰੇ ਗੁੰਡੇ ਬਦਮਾਸ਼ ਹੀ ਬਣਨਗੇ, ਕੋਈ ਟੀਚਰ ਹੀ ਨਹੀਂ ਆਉਣਾ ਸਕੂਲ ਦੇ ਵਿੱਚ।
ਜੇ ਟੀਚਰਾਂ
ਫਿਰ ਕੋਈ ਨਹੀਂ ਅਫਸਰ ਬਣੂਗਾ, ਸਾਰੇ ਬਸ।
ਜੇ ਟੀਚਰ ਹੀ ਨਾ ਕਹੂਗਾ ਕੁਝ ਜੀ, ਫਿਰ ਅਸਲੀ ਮਾਂ ਪਿਓ ਤਾਂ ਇਹੀ ਹੈ ਜੀ, ਸੁਬਾਹ ਬੱਚੇ ਨੂੰ ਸਕੂਲ ਭੇਜਦੇ ਆ, ਟੀਚਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਕਿਉਂਕਿ ਇੱਥੇ ਕਿਸੇ ਟੀਚਰ ਨੇ ਵੀ ਨਹੀਂ ਆਉਣਾ ਬਾਅਦ ਚ। ਜੇ ਇਹਨਾਂ ਤੇ ਪਰਚਾ ਹੁੰਦਾ, ਕੋਈ ਹੋਰ ਟੀਚਰ ਨੇ ਵੀ ਨਹੀਂ ਸਕੂਲੇ ਵੜਨਾ ਆ ਕੇ। ਤੁਸੀਂ ਆਪ ਸਿਆਣੇ ਹੋ।
ਉਹਨਾਂ ਕੱਲ ਨਾਰੇ ਮੈਡਮ ਲੱਗੇ ਲੱਗ ਰਹੇ ਸੀਗੇ ਕਿ ਸਕੂਲ ਬੰਦ ਕਰ ਦੇਣਾ ਚਾਹੀਦਾ ਹੈ, ਸਕੂਲ ਦਾ ਸਟਾਫ ਚੰਗਾ ਨਹੀਂਗਾ, ਇਦਾਂ ਦੀਆਂ ਗੱਲਾਂ ਦੇ ਇਦਾਂ ਦੇ ਨਾਰੇ ਦੇਣੇ ਚੰਗੀ ਗੱਲ ਸੀ?
ਨਹੀਂ ਨਹੀਂ, ਬਿਲਕੁਲ ਮਾੜੀ ਗੱਲ ਸੀਗੀ, ਕਿਉਂਕਿ ਟੀਚਰਸ ਦੀ ਰਿਸਪਾਂਸਿਬਿਲਟੀ ਬਣਦੀ ਹੈ, ਪੇਰੈਂਟਸ ਉਹਨਾਂ ਦੀ ਰਿਸਪਾਂਸਿਬਿਲਟੀ ਦੇ ਬੱਚਿਆਂ ਨੂੰ ਸਕੂਲ ਭੇਜਦੇ ਆ। ਜੇ ਉਹਨਾਂ ਨਾਲ ਕੁਝ ਗਲਤ ਹੋਊਗਾ ਤੇ ਫਿਰ ਟੀਚਰਸ
ਹੋਈ ਆ, ਉਦੋਂ ਤੁਸੀਂ ਉੱਥੇ ਹੈਗੇ ਸੀ ਮੌਜੂਦਾ?
ਨਹੀਂ, ਉਸ ਟਾਈਮ ਤਾਂ ਨਹੀਂ ਹੈ।
ਕੋਈ ਭੈਣਾਂ ਨਹੀਂ ਸੀ ਉੱਥੇ?
ਸਾਨੂੰ ਬਾਅਦ 'ਚ ਪਤਾ ਲੱਗਾ।
ਅਗਰ ਤੁਸੀਂ ਉੱਥੇ ਹੁੰਦੇ ਤਾਂ ਕੀ ਵਾਕਿਆ ਵਿਰੋਧ ਹੋਣਾ ਸੀਗਾ?
ਹਾਂਜੀ, ਹੋਣਾ ਸੀ ਵਿਰੋਧ, ਬਿਲਕੁਲ ਹੋਣਾ ਸੀ।
ਆਪਣੇ ਬੱਚੇ ਦੀ ਉਹਨਾਂ ਨੇ ਗਲਤੀ ਕਿਉਂ ਨਹੀਂ ਦੱਸੀ ਵੀ ਸਾਡਾ ਬ- ਬੱਚਾ ਗਲਤ ਸੀ?
ਤੇ ਫੇਰ ਕੀ ਅੱਗੇ ਹੋ ਜਾਂਗੇ?
ਆਪਣੇ ਬੱਚੇ ਦੀ ਗਲਤੀ ਦੱਸ ਸਾਡੇ ਬੱਚੇ ਨੂੰ ਇਸ ਤਰ੍ਹਾਂ ਕੁੱਟਮਾਰ ਕੀਤੀ ਗਈ।
ਬਾਰ੍ਹਵੀਂ ਬਾਰ੍ਹਵੀਂ ਕਲਾਸ ਦੇ ਬੱਚਿਆਂ ਦੇ ਪੇਪਰ ਹੋ ਰਹੇ ਅੱਜ, ਤੇ ਕੀ ਟੀਚਰਾਂ ਤੋਂ ਬਿਨਾਂ ਸਾਡੇ ਬੱਚੇ ਕੀ ਪੇਪਰ ਕਰ ਲੈਣਗੇ ਉੱਥੇ? ਉਹਨਾਂ ਦੀ ਜ਼ਿੰਦਗੀ ਬਰਬਾਦ ਆ।
ਜੇ ਇਸ ਤਰ੍ਹਾਂ ਟੀਚਰਾਂ ਦੇ ਉੱਪਰ ਮੈਡਮ ਪਰਚੇ ਹੁੰਦੇ ਰਹਿਣਗੇ ਤੇ ਸਮ- ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਟੀਚਰ ਨੇ ਕਿਸੇ ਵੀ ਬੱਚੇ ਨੂੰ ਸਮਝਾਉਣਾ ਨਹੀਂ ਹੈ।
ਨਹੀਂ ਸਮਝਾਉਣਾ,
ਰੋਕਿਆ ਨਹੀਂ ਜਾਣਾ ਕੁਛ।
ਸਾਡੀਆਂ ਬੇਟੀਆਂ ਬੇਟੀਆਂ ਸਾਡੀਆਂ ਜਵਾਨ ਆ, ਇੱਥੇ ਕੋਈ ਉਹਨਾਂ ਦਾ ਹੱਕ ਨਹੀਂ ਰਹਿਣਾ ਸਕੂਲ ਦੇ ਵਿੱਚ।
ਕੀ ਤੁਸੀਂ ਕੀ ਤੁਸੀਂ ਇਲਾਕੇ ਨੂੰ ਪੂਰੇ ਨੂੰ ਕਹਿਣਾ ਚਾਹੁੰਦੇ ਹੋ ਕਿ ਜੋ ਸੱਚਾਈ ਉਹ ਸਾਹਮਣੇ ਆਉਣੀ ਚਾਹੀਦੀ ਹੈ, ਨਹੀਂ ਤਾਂ ਬੱਚਿਆਂ ਦਾ ਭਵਿੱਖ ਖਰਾਬ ਹੁੰਦਾ ਹੈ?
ਸਾਨੂੰ ਟੀਚਰਾਂ ਦਾ ਸਾਰਾ ਸਟਾਫ ਇਹੀ ਰਹਿਣਾ ਚਾਹੀਦਾ, ਸਾਡੇ ਵਾਸਤੇ ਉਹ ਰੱਬ ਆ।
ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਟੀਚਰ ਸਾਹਿਬਾਨਾਂ ਦੇ ਨਾਲ ਖੜਨਾ
ਹਾਂਜੀ, ਦੇਣਾ ਚਾਹੀਦਾ ਸਾਥ।
ਪਰਚਾ ਰੱਦ ਕਰਾਉਣ ਵਿੱਚ ਲੋਕ ਸਾਹਮਣੇ ਆਉਣ ਕਿ ਇਹ ਲੋਕ ਜਿਹੜਾ ਕਿ ਟੀਚਰ ਸਾਹਿਬਾਨਾਂ ਦਾ ਸਾਥ ਦੇਣ।
ਹਾਂਜੀ,
ਅਸੀਂ ਉਹਨਾਂ ਦੇ ਨਾਲ ਆ।
ਬੰਦਾ ਤਾਂ ਲਾ ਲੂਗਾ ਜੀ ਪ੍ਰਾਈਵੇਟ ਸਕੂਲਾਂ 'ਚ।
ਅਸੀਂ ਗਰੀਬ ਕੀ ਕਰ ਲਾਂਗੇ? ਅਸੀਂ ਅਸੀਂ ਗਰੀਬ ਕੀ ਕਰ ਲਾਂਗੇ ਇੱਥੇ?
ਲੈਣਗੇ ਬੱਚੇ ਨੂੰ ਪ੍ਰਾਈਵੇਟ
ਪੜ੍ਹਾਈ ਦੀ ਗੱਲ ਕਰੀਏ, ਪੜ੍ਹਾਈ ਕਿੱਦਾਂ ਦੀ ਹੈ ਇਸ ਸਕੂਲ ਦੀ?
ਸਾਡਾ ਸਟਾਫ ਸਕੂਲ ਸਟਾਫ ਬਹੁਤ ਵਧੀਆ, ਪੜ੍ਹਾਈ
ਬਹੁਤ ਵਧੀਆ ਜੀ।
ਚਲੋ ਠੀਕ ਹੈ ਜੀ, ਓਕੇ।